ਬਾਈ ਕਿੰਨੇ ਟਾਈਮ ਹੋ ਗਿਆ ਸੂਈ ਨੂੰ ਫਿਰ ਇਹਨੂੰ?
ਇਹ ਸੰਦੀਪ ਸਿੰਘ ਛੇ ਤਰੀਕ ਦੀ ਸੂਈ ਹੈ।
ਅੱਛਾ, ਇਹ ਫਿਰ ਬੱਚਾ ਹੈ ਫਿਰ?
<laughs> ਬੱਚਾ ਵੇਖੋ ਤੁਸੀਂ, ਇਹ ਜਹਾਂਗੀਰ ਘੋੜੇ ਦਾ ਜੀ, ਅੰਮ੍ਰਿਤਸਰ ਜਿਹੜਾ ਆ।
ਜਿਹੜਾ ਅੰਮ੍ਰਿਤਸਰ ਹੈ ਨਾ ਜੀ? ਠੀਕ ਹੈ।
ਤੇ ਗਾਂ ਫਿਰ ਉੱਤੋਂ ਗੱਭਣ ਕਰਾਤੀ ਹੁਣ ਛੇੜੇ 'ਚ।
ਅੱਛਾ, ਫਿਰ ਉਹ ਫਿਰ ਉਹਦੇ ਤੋਂ ਕਰਾਤੇ ਨਾ।
ਹਾਂਜੀ ਆ ਹੋ ਗਏ ਦਸ ਦਸ ਕੁ ਦਿਨ ਹੋ ਗਏ ਤੇ ਵਛੇਰਾ ਬਹੁਤ ਚੰਗਾ ਹੈ। ਬਾਕੀ ਇਹ ਗੂੜਾ ਕਾਲਾ ਹੋ ਜਾਣਾ ਕਿ ਘੋੜੀ ਵਰਗਾ ਹੋ ਜਾਣਾ।
ਇਹ ਹਜੇ ਬਾਈ ਜੀ ਰੰਗ ਬਦਲੂਗਾ ਨਾ ਜੀ? ਹਾਂ, ਆਏ ਉਹਨੇ ਵੇਖਣਾ ਸੀ ਜੀ ਆਪ।
ਹਾਂਜੀ ਹਾਂਜੀ, ਉਹ ਆਏ ਸੀਗੇ, ਮੰਗਦੇ ਵੀ ਸੀ ਇਹਨੂੰ ਤੇ ਬੜੇ ਬੰਦੇ ਮੰਗਦੇ ਨੇ।
ਹੂੰ ਹੂੰ। ਅੱਛਾ।
ਹਾਂ, ਅਸੀਂ ਕਿਹਾ ਨਹੀਂ ਯਾਰ ਬੱਚਾ ਸੋਹਣਾ ਬੜਾ ਤੇ ਚਲੋ ਕੋਈ ਨਹੀਂ, ਮਾਇਆ ਤੇ ਆਉਂਦੀ ਜਾਂਦੀ, ਚਲ ਕੋਈ ਨਹੀਂ ਵੇਖਾਂਗੇ, ਵੱਡਾ ਥੋੜ੍ਹਾ ਜਿਹਾ ਕਰ ਲਈਏ।
ਹਾਂ,
ਤੇ ਅਜੇ ਤੇ ਇਹਦੇ ਨਾਲ ਸਾਰੇ ਦਿਹਾੜੀ ਲਾੜ ਪਰਾਲ ਕਰਦੇ ਰਹਿੰਦੇ ਨਿਆਣੇ।
ਹਾਂਜੀ ਹਾਂਜੀ।
ਤੇ ਦੂਜੀ ਗੱਲ ਹੈ ਵੀ ਘੋੜੀ ਸੰਦੀਪ ਬੜੀ ਚੰਗੀ ਹੈ, ਇਹਦੇ ਨਾ ਸਾਨੂੰ ਕਦੀ ਇਹਨੇ ਵਿਚਾਰੀ ਨੇ ਦੰਦੀ ਵੱਢੀ ਤੇ ਨਾ ਲੱਤ ਮਾਰੀ ਇਹਨੇ।
ਹਾਂ, ਆ ਬਾਈ ਸਵਾਰੀ ਸਵਾਰੀ ਪੂਰੀ ਵਧੀਆ ਕਰ ਲੈਂਦਾ ਨਾ ਜੀ।
ਹੈਂ, ਇਹ ਸਵਾਰੀ ਪੂਰੀ ਕਰਦੇ ਆ। ਦੂਜੀ ਗੱਲ ਇਹ ਆ, ਬੱਚਾ ਸਾਰਾ ਹੀ ਇਹ ਨਾ ਪਿਓ ਤੇ ਖੜਦੀ ਹੈ, ਜਿੱਦਾਂ ਦਾ ਘੋੜਾ ਛੱਡ ਦੋਗੇ ਉਦਾਂ ਦਾ ਬੱਚਾ।
ਅੱਛਾ, ਠੀਕ ਆ। ਅੱਛਾ ਜੀ, ਉਹ ਦਿਲਬਾਗ ਦਾ ਸੀ ਨਾ ਜੀ?
ਪਹਿਲਾ ਘੋੜਾ ਜਿਹੜਾ ਉਹ ਦਿਲਬਾਗ ਦਾ ਪੋਤਰਾ ਰਤਨ ਰਾਜ ਘੋੜੇ ਦਾ ਬੱਚਾ, ਉਹਦਾ ਕਮੈਤ ਰੰਗ ਸੀ ਤੇ ਬੱਚਾ ਵੀ ਕਮੈਤ ਹੀ ਆਇਆ।
ਹਾਂ, ਅੱਛਾ, ਠੀਕ ਹੈ ਜੀ। ਹਾਂ,
ਤੇ ਆਹ ਕਾਲੇ ਰੰਗ ਦਾ ਵੀ ਜਹਾਂਗੀਰ ਘੋੜਾ ਮੰਨਿਆ ਪਰਮੰਨਿਆ ਪੂਰਾ ਘੋੜਾ, ਕਾਲੇ ਕਾਂਟੇ ਦਾ ਬੱਚਾ ਉਹ
ਠੀਕ ਹੈ। ਨਾਲੇ ਪਿੱਛੇ ਤੁਸੀਂ ਕਹਿੰਦੇ ਕਿ ਵੇਚ ਦੇਣੀ ਹੈ।
ਇਰਾਦਾ ਸੀ, ਪਰ ਹੁਣ ਬੱਚਾ ਬੜਾ ਚੰਗਾ ਆ ਗਿਆ। ਇੱਕ ਘੋੜੀ ਬੜੀ ਚੰਗੀ ਵੇਚਣ ਨੂੰ ਉੱਦਾਂ ਇਹ।
ਸੀਲ ਸੀਲ ਬਣਾ ਬਹੁਤ ਆ ਨਾ ਜੀ।
ਹਾਂ, ਸੀਲ ਬੜੀ ਹੈ ਨਾ। ਵੈਸੇ ਕਈ ਵਾਰੀ ਸਲਾਹ ਕਰਦੇ ਹਾਂ ਵੀ ਮਤਲਬ ਕੋਈ ਥੋੜ੍ਹਾ ਜਿਹਾ ਬਦਲੀਏ ਬੁਦਲੀਏ ਜਾਨਵਰ ਕੋਈ ਹਨਾ, ਤੇ ਪਰ ਹੁਣ ਫਿਰ ਮਨ ਨਹੀਂ ਮੰਨਦਾ, ਇਹੋ ਜਿਹੀ ਲੱਭਣੀ ਨਹੀਂ ਘੋੜੀ।
ਹਾਂਜੀ, ਨਹੀਂ ਲੱਭਣੀ, ਸਹੀ ਗੱਲ ਹੈ।
ਨਾ ਹੀ ਇਹਨੂੰ ਕਦੀ ਮਹਾਰਾਜ ਦੀ ਕਿਰਪਾ ਨਾਲ ਕਦੇ ਕੋਈ ਪਛਾੜੀਆਂ ਪਛੂੜੀਆਂ ਪਾਈਆਂ, ਕੱਖ ਨਹੀਂ, ਇੱਦਾਂ ਹੀ ਸਾਰੀ ਦਿਹਾੜੀ ਨਿਆਣਾ ਫੜ ਲਏ, ਸਿਆਣਾ ਇਹਨੇ ਕੋਈ ਆਖਣਾ ਨਹੀਂ।
ਅੱਛਾ,
ਤੇ ਤੇ ਹੁਣ ਇਰਾਦਾ ਬਣਦਾ ਨਹੀਂ ਆ ਵੀ ਬੱਚਾ ਬੜਾ ਚੰਗਾ ਆ ਤੇ ਵੇਚਣ ਨੂੰ ਜੀ ਨਹੀਂ ਕਰਦਾ ਹੁਣ।
ਐਤਕੀ ਫਿਰ ਉਹਦੇ ਕੱਪੜੇ ਕਰਾ ਦੇ ਜਹਾਂਗੀਰ ਦੇ?
ਹਾਂ, ਜਹਾਂਗੀਰ ਤੋਂ ਕਰਾਈ, ਘੋੜਾ ਬੜਾ ਚੰਗਾ ਉਹ, ਉਹਦੀ ਬਿਊਟੀ ਬਾਟੀ ਧੌਣ ਤਾਣ ਬਹੁਤ ਚੰਗਾ ਘੋੜਾ ਉਹਦੇ।
ਅੱਛਾ, ਠੀਕ ਆ। ਹਾਂਜੀ ਹਾਂਜੀ।
ਤੇ ਹੁਣ ਕਾਂਡੇ ਕਾਲੇ ਕਾਂਟੇ ਦਾ ਬੱਚਾ ਆ ਕੇ ਡਾਇਰੈਕਟ ਜਹਾਂਗੀਰ, ਹਾਂ ਡਾਇਰੈਕਟ ਉਹਦਾ ਬੱਚਾ।
ਇਹ ਜਹਾਂਗੀਰ ਵੀ ਕਾਲੇ ਕਾਲੇ ਕਾਂਟੇ ਲੈਣੇ ਵਿੱਚੋਂ ਆ ਗਏ ਨਾ ਜੀ? ਹਾਂਜੀ ਹਾਂਜੀ, ਹਾਂ, ਡਾਇਰੈਕਟ ਬੱਚਾ ਨਾ ਜੀ।
ਤੇ ਉਹਦੇ ਸਾਡੇ ਇਲਾਕੇ 'ਚ ਚਲੋ ਦੂਰ ਖੜਨ ਖੁੜਨ ਨਾਲੋਂ ਨਾਲੇ ਸਾਨੂੰ ਲਾਗੇ ਮੌਜ ਆ, ਤੇ ਨਾਲੇ ਉਹ ਚਲੋ ਬੰਦੇ ਵਧੀਆ ਵਾ ਆਪਣਾ ਜਿੱਦਾਂ।
ਆ ਬਿਲਕੁਲ ਜੀ, ਬਿਲਕੁਲ। ਹਾਂ ਹਾਂ, ਨਾਲੇ ਫਿਰ ਤੁਹਾਨੂੰ ਪਤਾ ਦੂਰ ਫਿਰ ਵਾੜ ਵਾੜੀ ਬਣ ਜਾਂਦੇ ਤੁਹਾਨੂੰ ਨਾ ਜੀ।
ਹਾਂ ਹਾਂ, ਹੁਣ ਇਹਨਾਂ ਦਾ ਇਹ ਹੁੰਦਾ ਇੱਕ ਜੰਪ ਅੱਜ ਦਿੱਤਾ, ਦੂਜਾ ਤੀਜੇ ਦਿਨ ਫੇਰ ਦੇਣਾ ਪੈਂਦਾ, ਦੂਰ ਫਿਰ ਕਿਹੜਾ ਬੰਦਾ ਜਾਵੇ।
ਇਹ ਫਿਰ ਤੁਸੀਂ ਕਿੰਨੇ ਜੰਪ ਲਵਾਏ ਜੀ?
ਬਸ ਇੱਕ ਦਿਨ ਛੱਡ ਕੇ ਦੂਜਾ ਜੰਪ ਚੈੱਕ ਕਰਾ ਕੇ ਡਾਕਟਰ ਸਾਹਿਬ ਨੂੰ।
ਅੱਛਾ, ਠੀਕ ਹੈ। ਹੁਣ ਓਕੇ ਜੀ ਫਿਰ?
ਤੇ ਹਾਂ, ਡਾਕਟਰ ਤੁਹਾਡੇ ਇਲਾਕੇ 'ਚ ਆਉਂਦਾ ਉੱਧਰੋਂ, ਡਾਕਟਰ ਸ਼ਮਸ਼ੇਰ ਸਿੰਘ ਉੱਧਰੋਂ ਮੱਲਾਂ ਵਾਲੇ ਦੇ ਲਾਗੇ ਪਿੰਡ ਉਹਨਾਂ ਦਾ।
ਠੀਕ ਆ। ਸ਼ਮਸ਼ੇਰ ਸਿੰਘ। ਅੱਛਾ, ਮੱਲਣ ਲੱਗ, ਠੀਕ ਹੈ, ਠੀਕ।
ਹਾਂ, ਤੇ ਉਹੀ ਆਉਂਦੇ ਆ, ਤੇ ਉਹਨਾਂ ਚੈੱਕ ਕੀਤੀ, ਕਹਿੰਦੇ ਠੀਕ ਆ, ਤੇ ਫਿਰ ਆਪਾਂ ਗੱਭਣ ਕਰਾਤੀ। ਤੇ ਵਛੇਰਾ ਵੇਖੋ, ਤੇ ਅਜੇ ਇਹ ਹੈਗਾ ਜੇ ਛੇ ਤਰੀਕ ਦਾ ਬਰਥ ਆ, ਅੱਜ ਪਹਿਲੀ ਹੋਈ ਆ।
ਅੱਛਾ, ਆ ਫਰਵਰੀ ਮਹੀਨੇ ਛੇ ਦਾ।
ਹਾਂ, ਅਜੇ ਹੋਇਆ ਮਤਲਬ ਬਾਈਆਂ ਵੀਹਾਂ ਬਾਈਆਂ ਦਾ।
ਹਾਂ, ਹਜੇ ਰਹਿ ਗਏ ਪੰਜ ਚਾਰ ਦਿਨ।
ਆਹ ਪਿੱਛੇ ਨਹੀਂ ਬਹੁਤ ਪਛਾਂਡੇ ਮਾਰਦਾ, ਸ਼ੈਤਾਨ ਹੈ ਨਾ ਹੁਣ।
ਅੱਛਾ, ਹਾਂ, ਸ਼ੈਤਾਨ ਹੈ ਫਿਰ ਤੁਹਾਨੂੰ ਪਤਾ।
ਹਾਂ, ਕਾਹਲਾ ਪਿਆ ਹੁਣ ਅੰਦਰ ਜਾਣ ਨੂੰ।
ਫੀਡ ਫੂਡ ਆਂਦੀ ਪਈ ਜੀ ਕਿ ਨਹੀਂ ਕੋਲੇ ਫਿਰ?
ਹਾਂ ਹਾਂ, ਫੀਡ ਆਉਂਦੀ ਇਹਨਾਂ ਦੀ, ਉਹਨਾਂ ਦੀ ਪਾਉਂਦੇ ਅਸੀਂ ਦਰਾਏ ਵਾਲਿਆਂ ਦੀ, ਸੰਨੀ ਉਹਨਾਂ ਦੀ, ਤੇ ਇੱਥੋਂ ਮਿਲਦੀ ਆ, ਵੱਡੀਆਂ ਸੋਈਆਂ ਤੁਹਾਨੂੰ ਮਿਲ ਜਾਂਦੀ।
ਫਿਰ ਅੱਛਾ, ਠੀਕ ਆ।
ਤੇ ਇਹ ਤੇ ਅਜੇ ਦੁੱਧ ਤੇ ਰਹਿਣਾ ਨੇ ਦੋ ਤਿੰਨ ਮਹੀਨੇ। ਉੱਦਾਂ ਖਾਂਦਾ ਪੱਠੇ ਪੁੱਠੇ ਮਾਂ ਨਾਲ, ਹਾਂ ਮੂੰਹ ਮਾਰਦਾ ਉੱਦਾਂ।
ਹੂੰ, ਹਾਂ, ਮਾੜਾ ਮਾੜਾ ਮੂੰਹ ਨਾ ਮਾਰਦਾ ਹੋਊਗਾ ਜੀ।
ਤੇ ਵੈਸੇ ਅਜੇ ਫੀਡ ਫੂਡ ਮਾੜੀ ਮੋਟੀ ਖਾ ਵੀ ਲੈਂਦਾ, ਪਰ ਜ਼ਿਆਦਾ ਇਹਦੀ ਡਾਈਟ ਦੁੱਧ ਹੀ ਆ।
ਠੀਕ ਆ।
ਤੇ ਇਹਨੂੰ ਪਾਈ ਦੀ ਫੀਡ ਫੂਡ ਹੋਰ ਵੀ ਕਈ ਕੁਝ ਅੱਜ ਕੱਲ੍ਹ ਤੁਹਾਨੂੰ ਪਤਾ।
ਤੇ ਬਾਈ ਜੀ ਕਿੰਨੇ ਲੈ ਕੇ ਆਂਦੇ ਸੀ ਜੀ ਉਹ ਇਹ?
ਉਦੋਂ ਲਿਆਂਦੀ ਅਸੀਂ ਤਿੰਨ ਲੱਖ ਦੀ।
ਤਿੰਨ ਲੱਖ ਦੀ ਲੈ ਕੇ, ਠੀਕ।
ਹੂੰ, ਤੇ ਹੁਣ ਤੇ ਚਲੋ ਸੈੱਟ ਦੇ ਵਾਹ ਪੈਸੇ ਮਿਲਦੇ ਆ, ਆਪੋ ਵੇਚ ਦੀ ਗੱਲ ਆ ਵੀ ਹੁਣ ਸਾਡੇ ਕੋਲ ਇਦਾਂ ਸੈੱਟ ਬਣਿਆ ਬਣਾਤਾ, ਬੜੇ ਬੰਦੇ ਮੰਗਦੇ ਵੀ ਚੰਗੀ ਘੋੜੀ ਚੰਗੀ ਬੱਚਾ ਵੱਡਾ ਪਾਉਂਦੀ ਆ ਨਾ, ਤੇ ਹੁਣ ਨਹੀਂ ਜੀ ਕਰਦਾ ਜੇ ਵੇਚਣ ਨੂੰ, ਕੋਈ ਗੱਲ ਨਹੀਂ।
ਆਪ ਹਾਂ, ਕੀਮਤ ਫਿਰ ਤੋਂ ਵਧੀਆ ਹੋਣੀ ਜੀ। ਹਾਂਜੀ। ਹੂੰ ਹੂੰ ਹੂੰ। ਨਹੀਂ, ਲੋੜ ਹੀ ਨਹੀਂ, ਘਰ ਦਾ ਸ਼ਿੰਗਾਰ ਹੈ ਜੀ, ਠੀਕ ਹੈ ਨਾ ਜੀ, ਨਾਲੇ ਜੀ ਲੱਗਿਆ ਰਹਿੰਦਾ ਕਿ ਨਹੀਂ ਬਾਈ?
ਹਾਂ ਓਏ ਹਾਂਜੀ ਹਾਂਜੀ, ਸੋਹਣੀ ਲੱਗਦੀ ਆ ਘਰ ਭੱਜੀ ਫਿਰਦੀ। ਆਹੋ ਤੇ ਮੁੰਡਾ ਇਹ ਨਾ ਜਦੋਂ ਇਹਨੇ ਲੈਣੀ ਸੀ ਨਾ ਘੋੜੀ, ਤੇ ਮੈਨੂੰ ਆਂਦਾ ਘੋੜੀ ਲੈਣੀ, ਤੇ ਮੈਂ ਕਿਹਾ ਤੈਨੂੰ ਬੁਲਟ ਬਲਟ ਲੈ ਦੇਣਾ, ਜੀਪ ਜਾਪ ਲੈ ਦੇਣਾ।
ਹਾਂਜੀ ਹਾਂ। ਹਾਂ,
ਕਹਿੰਦਾ ਨਹੀਂ ਘੋੜੀ ਲੈਣੀ ਆ। ਤੇ ਹੁਣ ਮੈਂ ਸੋਚਦਾ ਜੇ ਇਹਨੂੰ ਬੁਲਟ ਜਾਂ ਜੀਪ ਲੈ ਕੇ ਦਿੱਤੀ ਇਹਨੇ ਬਾਹਰ ਜਾਣਾ ਸੀ, ਹੁਣ ਇਹ ਬਾਹਰ ਗਿਆ ਹੋਵੇ ਤੇ ਘਰ ਨੂੰ ਆਉਂਦਾ ਵੀ ਘੋੜੀ ਨੂੰ ਪਤਾ ਨਹੀਂ ਪੱਠੇ ਪਾਏ ਕਿ ਨਹੀਂ ਪਾਏ।
ਬਾਹਰ ਜਾਣਾ, ਸਹੀ ਗੱਲ ਹੈ। ਹਾਂ, ਇਹ ਫਰਕ ਤਾਂ ਪੈਂਦਾ ਜੀ।
ਤੇ ਦੂਜੀ ਇਹ ਗੱਲ ਸਰਦਾਰੀ ਆ, ਇਹ ਰੱਖਣੀ ਉਹਨੇ ਜਦ ਕੋਲ ਜਗ੍ਹਾ ਜਗ੍ਹਾ ਤੇ ਬੰਦਾ ਮਿਹਨਤੀ, ਤੇ ਦੂਜੀ ਗੱਲ ਇਹ ਕਿਸ਼ਤਾਂ ਤੇ ਨਹੀਂ ਮਿਲਣੀ।
ਸਰਦਾਰੀ ਹੈ ਜੀ। ਜਗ੍ਹਾ, ਬਸ ਬਸ ਬਸ। ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਨਾਲ ਸ਼ੌ ਮੈਂ ਸ਼ੌਂਕ ਵੀ ਚਾਹੀਦਾ ਨਾਲ ਬਾਈ ਜੀ ਹੁਣ, ਹਨਾ ਜੀ?
ਸ਼ੌਂਕ ਸ਼ੌਂਕ ਹੋਵੇਗੇ, ਲੈਣੀ ਨਗਦ ਪੈਂਦੀ ਆ।
ਹਾਂ, ਹੁਣ ਇਹਨਾਂ ਨੇ ਜੇ ਖੁੱਲੇ ਪੱਠੇ ਖਤਮ, ਉਹਨਾਂ ਦਾ ਪੈਰ ਹੀ ਮਾਰੀ ਜਾਣੇ ਆ।
ਹਾਂ ਇਹਨਾਂ ਨੂੰ ਕੋਈ ਨਾ ਕੋਈ ਗਾੜੀ ਨੀਰਾ ਨਾਲਾ ਮੂੰਗਫਲੀ ਦਾ ਰੱਖਿਆ ਉਹ ਪਾ ਪੂ ਛੱਡੀ ਦਾ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਉੱਦਾਂ ਅਸੀਂ ਤਾਂ ਚਲੋ ਲੂਸਣ ਲਾਸਣ ਬੀਜੀ ਆ, ਜਵੀ ਜੁਵੀ ਬੀਜੀ ਆ, ਉਹ ਪਾ ਦਈਦੀ ਆ।
ਠੀਕ ਹੈ ਜੀ।
ਇਹ ਬਾਕੀ ਕੋਈ ਏਡੀ ਗੱਲ ਨਹੀਂ, ਮੱਝਾਂ ਨਾਲ ਦੇ ਪੱਠੇ ਪਾ ਦੋ ਕੋਈ ਗੱਲ ਨਹੀਂ, ਤੂੜੀ ਤਾੜੀ ਛਾਣ ਕੇ ਪਾਉਣੀ ਹੁੰਦੀ।
ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਹਾਂ ਤੇ ਘੋੜੀ ਚੰਗੀ, ਸ਼ੇਰਾ ਜਿਹੜਾ ਦੂਜਾ ਵੱਡਾ ਉਹ ਅੰਦਰ ਅੰਦਰ ਬੰਨਤਾ, ਉਹ ਪੰਦਰਾਂ ਸੋਲਾਂ ਮਹੀਨੇ ਦਾ ਆ, ਉਹ ਵੀ ਬੜੇ ਟੌਪ ਦਾ, ਸੱਠ ਇੰਚ ਹੋ ਗਿਆ ਉਹ।
ਹਾਂਜੀ, ਠੀਕ ਆ। ਹਾਂਜੀ ਹਾਂਜੀ। ਅੱਛਾ, ਉਹ ਵੇਚੋਗੇ ਨਾ?
ਹਾਂ ਉਹ ਵੇਚਾਂਗੇ, ਹਾਂ ਉਹ ਇਰਾਦਾ ਆ ਵਿਸਾਖੀ ਦੀ ਮੰਡੀ ਵੇਚਾਂਗੇ।
ਠੀਕ ਹੈ, ਠੀਕ ਹੈ। ਚਲੋ ਠੀਕ ਹੈ ਬਾਈ ਜੀ, ਫਿਰ ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।